ਮੇਰੇ ਤੋਂ ਪਹਿਲਾਂ ਜ਼ਿਲ੍ਹਾ ਪ੍ਰਧਾਨ ਨਰੇਸ਼ ਮਹਾਜਨ ਸਾਹਿਬ ਜੀ ਨੇ ਦੱਸ ਦਿੱਤਾ ਹਲਕਾ ਚਾਰ ਬਟਾਲਾ ਮੈਂ ਕਹਿੰਦਾ ਪਾਕਿਸਤਾਨ ਤੋਂ ਕਦੀ ਭਲਾ ਹੈ ਹੀ ਨਹੀਂ ਜੋ ਜਿੰਨਾਂ ਲੋਕਾਂ ਨੇ ਜਾ ਕੇ ਵੇਖਿਆ ਨਹੀਂ ਮੈਂ ਵੇਖ ਕੇ ਆਇਆ ਦੋ ਤਿੰਨ ਵਾਰੀ ਜਿਹੜੀਆਂ ਭਾਸ਼ਾ ਉਹ ਬੋਲਦੇ ਨੇ ਨਾ ਅਸੀਂ ਉਹ ਭਾਸ਼ਾ ਬੋਲ ਨਹੀਂ ਸਕਦੇ ਪਰ ਮੈਂ ਉਹ ਭਾਸ਼ਾ ਦੀ ਨਿਖੇਤੀ ਉੱਤੇ ਕਰਦਾ ਰਿਹਾ ਤਾਂ ਮੈਂ ਬਤੌਰ ਪਾਰਟੀ ਲੀਡਰ ਬਣ ਕੇ ਭੇਜਿਆ ਮੈਨੂੰ ਸ਼੍ਰੋਮਣੀ ਕਾਲੀਦਾਨ ਨੇ ਮੈਂ ਵੀ ਕਹਾਂ ਪਰ ਜਿਹੜਾ ਜੰਮੂ ਕਸ਼ਮੀਰ 'ਚ ਗੱਲ ਹੋਈ ਨਿਗੇ ਨਿਗੇ ਬੱਚੇ ਜਿੱਦਾਂ ਬਿਲਕਦੇ ਪਏ ਉਹਨਾਂ ਦੀਆਂ ਘਰਦੀਆਂ ਮਿਲਕਦੀਆਂ ਪਈਆਂ ਸਮਾਜ 'ਚ ਇਹ ਸਾਨੂੰ ਇਹ ਗੱਲ ਕਹਿਣੀ ਪੈਗੀ ਇਹ ਪਾਕਿਸਤਾਨ ਇਸ ਚੀਜ਼ ਤੋਂ ਬਾਜ਼ ਨਹੀਂ ਆ ਸਕਦਾ ਹਿੰਦੁਸਤਾਨ ਦੀ ਪ੍ਰੀਮੀਅਰ ਗਵਰਨਮੈਂਟ ਆਫ ਇੰਡੀਆ ਨਰਿੰਦਰ ਮੋਦੀ ਜੀ ਨੂੰ ਇਹ ਜੈਕਟ ਅਟੈਕ ਕਰਨਾ ਚਾਹੀਦਾ ਕੋਈ ਜਿਹਦਾ ਅੱਗੇ ਕੀਤਾ ਸੀ ਉਦਾਂ ਹੀ ਕਰਨਾ ਚਾਹੀਦਾ ਜੇ ਨਾ ਕੀਤਾ ਇਹਨਾਂ ਨੂੰ ਮੂੰਹ ਪਹੇਗਾ ਤੇ ਪੈਣ ਡਿਆਗੇ ਵੀ ਪਰ ਉਹ ਬੱਚਿਆਂ ਦਾ ਪਰ ਜਿੱਦਾਂ ਖ਼ਬਰ ਵੇਖਿਆ ਜਾਂ ਬੱਚੇ ਨਿਗਨਗੇ ਬਿਲਕਦੇ ਪਏ ਆ ਮੈਂ ਕਹਿੰਦਾ ਲੱਖ ਲਾਂਹ ਤੇ ਹੋਏ ਬੰਦਿਆਂ ਨੂੰ ਜਿਹੜਾ ਇਹੋ ਜਿਹਾ ਜ਼ੁਲਮ ਕੀਤਾ ਉਹਨਾਂ ਨੇ ਪਰ ਇੱਕ ਗੱਲ ਜ਼ਰੂਰ ਕਹਾਂਗਾ ਜਿਹੜਾ ਉੱਥੇ ਹਤਿਆਚਾਰ ਜੋ ਹੈ ਇਹ ਸਾਡੇ ਪ੍ਰਧਾਨ ਮੰਤਰੀ ਨੂੰ ਜੀਐਨਡੀਕੇ ਸਰਕਾਰ ਨੂੰ ਉਹਨਾਂ ਦੇ ਬੱਚੇ ਜਿਹੜੇ ਸ਼ਹੀਦ ਉੱਥੇ ਹੋਏ ਨੇ ਉਹਨਾਂ ਨੂੰ ਇੱਕ ਇੱਕ ਕਰੋੜ ਦੇਣਾ ਚਾਹੀਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਘੱਟੋ-ਘੱਟ 50-50 ਲੱਖ ਰੁਪਏ ਦੇਣਾ ਚਾਹੀਦਾ ਜਿਹੜੇ ਆਪਣੇ ਪਾਲ ਪੋਸ਼ਣ ਕਰ ਚੁਣ ਬੱਚਿਆਂ ਦੇ ਬਹੁਤਾ ਕੁਝ ਨਾ ਕਹਿੰਦਾ ਮੈਂ ਤੇ ਇਹ ਗੱਲ ਕਵਾਂਗਾ ਇਹ ਭਾਰਤ ਸਰਕਾਰ ਨੂੰ ਚੱਕਨੇ ਹੋਣਾ ਚਾਹੀਦਾ ਜਿੱਦਾਂ ਪ੍ਰਧਾਨ ਜੀ ਨੇ ਕਿਹਾ ਉਹਨਾਂ ਨੂੰ ਪਹਿਲੇ ਚੀਜ਼ ਦਾ ਪਤਾ ਸੀ ਜੇ ਪਤਾ ਰਿਜ਼ਲਟ ਕਿਉਂ ਨਹੀਂ ਹੋਏ ਇਹਦਾ ਮਤਲਬ ਜਾਣ ਬੁੱਝ ਕੇ ਗੱਲ ਹੋਈ ਜੋ ਵੀ ਹੋਈ ਹੈ ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਹੈ ਨੁਕਸਾਨ ਹੋਇਆ ਪਰ ਮੈਂ ਉਹਨਾਂ ਬੱਚਿਆਂ ਨੂੰ ਜਿਹੜੇ ਸ਼ਹੀਦ ਹੋਏ ਨੇ ਉਥੇ ਉਹਨਾਂ ਨੂੰ ਪ੍ਰਣਾਮ ਕਰਦਾ ਸੱਚਾ ਪਾਤਸ਼ਾਹ ਇਹਨਾਂ ਨੂੰ ਆਪਣੀ ਸਵਰਗ ਜਵਾਸਾ ਦਈ ਤੇ ਪਿਛੇ ਭਾਣਾ ਮੰਨਦਾ ਪਰਿਵਾਰ ਨੂੰ ਬਰ ਬਖਸ਼ੀ ਮੋਤਕ ਕੋਈ ਨਾ ਕਹਿੰਦਾ ਫਦੇ ਬਰੋਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਪਰ ਟਸਟ ਹੈ ਦੇਸ਼ ਦੇ ਅੰਦਰ ਜਿਹੜਾ ਪਾਕਿਸਤਾਨ ਦੁਆਰਾ ਅੰਤਗਵਾਦੀਆਂ ਨੇ 26 ਲੋਕਾਂ ਨੂੰ ਬੇਗੁਨਾਹ ਇੱਕ ਜਾਤੀ ਔਰ ਧਰਮ ਪੁਸ਼ ਕੇ ਮਾਰਿਆ ਗਿਆ ਔਰ ਬਹੁਤ ਘਨੌਣਾ ਔਰ ਕਸਾਈਆਂ ਤੋਂ ਮਾੜਾ ਕਰਮ ਕੀਤਾ ਮੈਂ ਇੱਕ ਸਮੇਂ ਨਾ ਵੀ ਜਿਹੜਾ ਇਹ ਟੈਸਟ ਉਸ ਕਰਕੇ ਰੱਖਿਆ ਗਿਆ ਇਹ ਕੇਂਦਰ ਸਰਕਾਰ ਨੂੰ ਤੇ ਉੱਥੋਂ ਦੀ ਜੰਮੂ ਕਸ਼ਮੀਰ ਸਰਕਾਰ ਨੂੰ ਹੈਡਪੋਟ ਸੀ ਤੇ ਆਉਣ ਵਾਲੇ ਸਮੇਂ 'ਚ ਯਾਤਰੀਆਂ ਤੇ ਹਮਲਾ ਹੋ ਸਕਦਾ ਮੈਂ ਸਮਝਦਾ ਪੀ ਇਹ ਨੈਗਲੀਜੈਂਸੀ ਹੈ ਦੋਨਾਂ ਸਰਕਾਰਾਂ ਦੀ ਕਿ ਜਿਹੜਾ ਉੱਥੇ ਉਹ ਹਮਲਾ ਹੋਇਆ ਔਰ ਬੇਗਨਾ ਲੋਕ ਜਿਹੜੇ ਘਰੋਂ ਇੱਕ ਯਾਤਰਾ ਸੁਖਦ ਲੈ ਕੇ ਆਪਣੇ ਨਿਕਲੇ ਸੀ ਤੇ ਘਰ ਵਾਪਸ ਆ ਕੇ ਬੱਚਿਆਂ 'ਚ ਬੈਠਾਂਗੇ ਉਹਨਾਂ ਨੂੰ ਉੱਥੇ ਮੌਤ ਦਾ ਸ਼ਿਕਾਰ ਹੋਣਾ ਪਿਆ ਔਰ ਉੱਥੇ ਉਹਨਾਂ ਨੂੰ ਗੋਲੀ ਦਾ ਸ਼ਿਕਾਰ ਹੋਣਾ ਪਿਆ ਅੱਜ ਐਸਾ ਮਹਿਸੂਸ ਹੁੰਦਾ ਕਿ ਦੇਸ਼ ਦਾ ਜਿਹੜਾ ਮੁਗੜ ਜਿਹਨੂੰ ਸ਼੍ਰੀਨਗਰ ਨੂੰ ਦੇਸ਼ ਦਾ ਮੁਗੜ ਵੀ ਕਿਹਾ ਜਾਂਦਾ ਪਾਕਿਸਤਾਨ ਨੇ ਲਲਕਾਰਿਆ ਉਸ ਲਲਕਾਰ ਦਾ ਜਵਾਬ ਜਿਹੜਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਬੜਾ ਲੰਬਾ ਸਮਾਂ ਹੋ ਗਿਆ ਇਹ ਗੱਲ ਕਹਿੰਦੇ ਆ ਕਿ ਪਾਕਿਸਤਾਨ ਨੂੰ ਜਲਦ ਸਬਕ ਸਿਖਾਇਆ ਜਾਏਗਾ। ਔਰ ਮੈਂ ਸਮਝਦਾ ਵੀ ਇਸ ਹਰਕਤ ਤੋਂ ਬਾਅਦ ਕੋਈ ਗੱਲ ਬਚੀ ਨਹੀਂ ਕਿ ਪਾਕਿਸਤਾਨ ਦੇ ਅੰਦਰ ਅਤਵਾਦੀਆਂ ਨੂੰ ਮੈਂ ਨਹੀਂ ਕਹਿੰਦਾ ਇਨਸਾਨੀਅਤ ਦਾ ਖੂਨ ਕੀਤਾ ਜਾਏ। ਪਰ ਜਿਹੜੇ ਅਤਕਵਾਦੀ ਜਿਹੜੀ ਇਹ ਸੋਚ ਦੇ ਲੋਕ ਨੇ ਉਹਨਾਂ ਦੇ ਅੱਡੇਆਂ ਨੂੰ ਨਸ਼ਤਰਾਂ ਬੂਦ ਕੀਤਾ ਜਾਏ ਔਰ ਨਸ਼ਤਰਾਂ ਬੂਦ ਕਰਕੇ ਉਹਨਾਂ ਅੱਡੇਆਂ ਦੇ ਉੱਤੇ ਅਟੈਕ ਕੀਤੇ ਜਾਣ ਔਰ ਐਸੇ ਕੋਈ ਚੀਜ਼ ਨਹੀਂ ਹੈ ਕਿ ਪਾਕਿਸਤਾਨ ਦੇ ਜਿਹੜੇ ਉੱਥੇ ਬੈਠੇ ਅਕਾਲ ਨੇ ਉਹਨਾਂ ਨੂੰ ਇਹ ਸੁਰੱਖਿਆ ਦੇ ਪਹਲ ਭਲ ਰਿਆ ਔਰ ਉਹ ਜਿਸ ਤਰ੍ਹਾਂ ਸੁਰੱਖਿਆ ਦੇ ਉਹਨੂੰ ਪਾਲਣ ਦੇ ਨੇ ਇਹ ਉਹ ਨਾਗ ਹੈ ਜਿਹੜਾ ਇਹ ਪਾਲਣ ਦੇ ਨੇ ਉਹ ਮੁਰਗੇ ਘਰਦਿਆਂ ਨੂੰ ਦੱਸਦਾ ਪਾਲਣ ਵਾਲੇ ਨੂੰ ਦੱਸਦਾ ਹੁੰਦਾ ਅੱਜ ਮੈਂ ਕਹਾਂਗਾ ਵੀ ਇਹ ਜਾਨਵਰਾਂ ਵਾਲਾ ਵਹਾਰ ਉਹਨਾਂ ਲੋਕਾਂ ਨੇ ਕੀਤਾ ਔਰ ਦੇਸ਼ ਦੀ ਹਸਮਤਾ ਦੇ ਕੁਠਾਰਾ ਕਾਤ ਕੀਤਾ ਸ਼ਰੋਮ ਨੇ ਅਕਾਲੀ ਦਲ ਇਸ ਗੱਲ ਦੀ ਨਿੰਦਾ ਕਰਦੀ ਹੈ ਔਰ ਇਸ ਗੱਲ ਨੂੰ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਇੱਕ ਵਿਚਾਰ ਹੈ ਕਿ ਉਹ ਹਮੇਸ਼ਾ ਸੈਕੂਲਰ ਤੇ ਪੰਜਾਬੀਅਤ ਦੇ ਦਾ ਪੰਜਾਬ ਦੀ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਦਾ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਪਾਰਟੀ ਗੁਰੂ ਮਹਾਰਾਜ ਨੇ ਕਿਹਾ ਕੀਰਤ ਕਰੋ ਵੰਡ ਛਕੋ ਨਾਮ ਜਪੋ ਅੱਜ ਅਕਾਲੀ ਦਲ ਇਸ ਗੱਲ ਦੇ ਉੱਤੇ ਮਹਿਸੂਸ ਕਰ ਰਿਹਾ ਹੈ ਕਿ ਬਹੁਤ ਮਾੜੀ ਔਰ ਬੇहद ਘਟਨਾ ਵਾਪਰੀ ਹੈ ਔਰ ਇਹ ਗੱਲ ਮੈਂ ਇਹ ਵੀ ਕਹੂੰਗਾ ਕਿ ਪੰਜਾਬ ਦੇ ਅੰਦਰ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਚੇਤਨਾ ਚਾਹੀਦਾ ਕਿਉਂਕਿ ਇੱਥੋਂ ਦਾ ਹਰ ਵਰਗ ਜਿਹੜਾ ਪੰਜਾਬ ਦੇ ਅੰਦਰ ਹੋ ਰਿਹਾ ਗੈਂਗਸਟਰ ਔਰ ਫਰੋਦੀਆਂ ਦੇ ਰੂਪ ਦੇ ਵਿੱਚ ਨਸ਼ਿਆਂ ਦੇ ਰੂਪ ਦੇ ਵਿੱਚ ਪੰਜਾਬ ਦੇ ਅੰਦਰ ਜੋ ਹੜ ਆਇਆ ਉਹਦੇ ਉੱਤੇ ਵੀ ਰੋਕ ਜੜੀ ਹੈ ਪੰਜਾਬੀ ਪੰਜਾਬ ਦੇ ਸਰਕਾਰ ਜੜੀ ਹੈ ਨਕਮੀ ਤੇ ਢੱਲੀ ਨੂੰ ਲਾਲਾ ਚਾਹੀਦਾ ਪਿਛਲੇ ਦਿਨੀਂ ਅੰਦਰ ਵਿਕਰਮਜੀਤ ਸਿੰਘ ਜੀ ਠੀਏ ਨੇ ਬੜੀ ਸੋਹਣੀ ਇੱਕ ਪੂਰੀ ਸਿਲਸਿਲੇਵਾਰ ਉਹ ਚੀਜ਼ ਪੇਸ਼ ਕੀਤੀ ਹੈ ਕਿ ਜਿਹੜੇ ਅਮਰਤਪਾਲ ਸਿੰਘ ਵਰਗੇ ਲੋਕ ਜਿਹੜੇ ਬੈਠੇ ਨੇ ਜੇਲਾਂ ਚ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਨੋਟਬਾਰਦਾ ਕੰਮ ਕੀਤਾ ਔਰ ਕਿਸ ਤਰੀਕੇ ਦੇ ਨਾਲ ਉਹ ਵਾਰਦਾਤ ਨੂੰ ਅੱਗੇ ਵਧਾਉਣਾ ਚਾਹੁੰਦੇ ਹਨ ਉਹ ਸਰ ਸਾਡੇ ਕਾਲੀ ਦਲ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਨੇ ਉਹਦਾ ਵੀ ਲੜੀਵਾਰ ਸਬੂਤਾਂ ਦੇ ਨਾਲ ਜਵਾਬ ਦਿੱਤਾ ਇਸ ਕਰਕੇ ਪੰਜਾਬ ਸਰਕਾਰ ਨੂੰ ਚੇਤਾਉਣਾ ਚਾਹੁੰਦੇ ਆ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਰੇ ਔਰ ਕੇਂਦਰ ਸਰਕਾਰ ਨੂੰ ਇਹ ਗੱਲ ਖਾਸ ਤੌਰ ਤੇ ਸੁਨੇਹਾ ਦੇਣ ਜਾਣਿਆ ਅਗਰ ਤੁਹਾਡੇ ਕੋਲ ਇਨਪੋਰਟ ਸੀ ਤੇ ਤੁਹਾਨੂੰ ਸੁਰੱਖਿਆ ਦੇ ਪੁਕਤਾ ਇੰਤਜ਼ਾਮ ਉੱਤੇ ਵੀ ਕਰਨੇ ਪੈਣਗੇ ਪਹਿਲੀ ਗੱਲ ਤੇ ਜਿਹੜੀ ਗੱਲ ਮੈਂ ਕਵਾਂਗਾ ਕਿ ਤੁਸੀਂ ਗੱਲ ਕਹੀ ਹੈ ਵੀ ਅਲਪ ਸੰਖਿਆ ਸਮੁਦਾਇ ਸਿੱਖਾਂ ਦਾ ਨਰਸੰਹਾਰ ਹੋਇਆ ਮੈਂ ਇਹ ਗੱਲ ਖੁੱਲੇ ਰੂਪ ਚ ਕਹਿਣਾ ਜਾਵਾਂਗਾ ਕਿ ਅਲਪ ਸੰਖਿਆ ਸਮੁਦਾਇ ਸਿੱਖਾਂ ਦੇ ਗੁਰਦੁਆਰੇ ਪਾਕਿਸਤਾਨ ਚ ਕੋਈ ਭਜੇ ਨਾ ਜੇ ਕੋਈ ਪ੍ਰਾਣੇ ਮੰਦਰ ਭਜੇ ਨਾ ਉੱਤੇ ਅਗਰ ਇਹ ਸਾਰਾ ਕੋਈ ਨਾਸਤਰਾਬੂਦ ਪਾਕਿਸਤਾਨ ਜ਼ਬਰਦਸਤੀ ਬੱਚਿਆਂ ਦੇ ਨਾਲ ਜ਼ਬਰਜਨਾਹ ਪਾਕਿਸਤਾਨ ਜੋ ਹੋ ਰਿਹਾ ਚਾਹੇ ਉਹ ਹਿੰਦੂਆਂ ਦੀ ਬੱਚੀਆਂ ਹੋਣ ਚਾਹੇ ਉਹ ਸਿੱਖਾਂ ਦੀਆਂ ਬੱਚੀਆਂ ਹੋਣ ਕੀ ਪਾਕਿਸਤਾਨ ਦੇ ਅਗਰ ਇਹੋ ਜਿਹਾ ਜ਼ਬਰਜਨਾਹ ਹੁੰਦਾ ਤੇ ਹਿੰਦੁਸਤਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹਦੀ ਤੁਸੀਂ ਗੱਲ ਕੀਤੀ ਹੈ ਭਈ ਪ੍ਰਧਾਨ ਮੰਤਰੀ ਦਾ ਰੂਪ ਦੇ ਵਿੱਚ ਮੈਂ ਇਹ ਗੱਲ ਪਹਿਲੇ ਕਹਿ ਚੁੱਕਾ ਕਿ ਉਸ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਬਹੁਤ ਸ਼ੇਦੀ ਕਾਰਵਾਈ ਕੀਤੀ ਜਾਏਗੀ ਆ ਸਮਾਢੀ ਕੰਦਾ ਨਹੀਂ ਹੈ ਸਮਾ ਉਹਨਾਂ ਨੂੰ ਨਿਸ਼ਤਰਾਬੂਤ ਕਰਨ ਦਾ ਉਹਨ ਕੋਈ ਫਕਤ ਐਸਾ ਨਹੀਂ ਹੈ ਵੀ ਅਬਾ ਬੜੀ ਗੱਲ ਨੂੰ ਇਹ ਨਾ ਕਰ ਸਕੀ ਬਿਲਕੁਲ ਇਹ ਗੱਲ ਬੜੀ ਕਲੀਅਰ ਅਖਬਾਰ ਦੇ ਅੰਦਰ ਇਲੈਕਟ੍ਰੋਨਿਕ ਮੀਡੀਆ ਦੇ ਅੰਦਰ ਖਬਰ ਲੱਗੀ ਆ ਇਸ ਗੱਲ ਦੀ ਇਨਪੁਟ ਸੀ ਕੇਂਦਰ ਦੀਆਂ ਏਜੰਸੀਆਂ ਨੂੰ ਵੀ ਤੇ ਉੱਥੋਂ ਦੀ ਜੀਐਨਕੇ ਸਰਕਾਰ ਨੂੰ ਵੀ ਔਰ ਉਹ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਨਕਾਮ ਔਰ ਫੇਲਿਅਰ ਹੋਈ ਹੈ ਇਹ ਗੱਲ ਕਹਿੰਦੇ ਵਿੱਚ ਕੋਈ ਨਹੀਂ